ਹਰਜੋਤ ਬੈਂਸ ਦੀ ਮੈਂ ਗੱਲ ਕਰਾਂ, ਉਹਨਾਂ ਦੇ ਖੁਦ ਦੇ ਜ਼ਿਲ੍ਹਿਆਂ ਦੇ ਵਿੱਚ ਇਹੋ ਜਿਹੇ ਸਕੂਲ ਆ ਜਿੱਥੇ ਟੀਚਰ ਹੈ ਨਹੀਂ। ਦਿੜਬੇ ਤੋਂ ਹਰਪਾਲ ਚੀਮਾ ਜੀ ਵਿੱਤ ਮੰਤਰੀ ਹੈ। ਦਿੜਬੇ ਸੁਨਾਮ ਬਲਾਕ ਦੇ ਵਿੱਚ ਇੱਕ ਗਵਰਨਮੈਂਟ ਪ੍ਰਾਇਮਰੀ ਸਕੂਲ ਹੈ ਲੱਡ ਬੰਜਾਰਾ ਖੁਰਦ, ਉੱਥੇ ਇੱਕ ਟੀਚਰ ਹੈ। ਇੱਕ ਸੂਚ ਪਿੰਡ ਹੈ ਰਾਮਪੁਰਾ ਤੇ ਮੌੜ ਦੇ ਵਿਚਾਲੇ, ਉੱਥੇ ਛੱਤੀ ਬੱਚੇ ਹੈ, ਪ੍ਰਾਇਮਰੀ ਸਕੂਲ ਆ ਉਹ, ਟੀਚਰ ਉੱਥੇ ਇੱਕ ਵੀ ਨਹੀਂ। ਤਾਂ ਮੈਂ ਹਰਜੋਤ ਬੈਂਸ ਜੀ ਨੂੰ ਪੁੱਛਣਾ ਚਾਹੁੰਦਾ, ਤੁਸੀਂ ਸਿਰਫ ਪਖਾਨਿਆਂ ਦੇ ਉਦਘਾਟਨ ਕਰਕੇ ਵੀ ਤੁਸੀਂ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਥਰੂ ਇੱਕ ਫੇਕ ਪ੍ਰੋਪੇਗੈਂਡਾ ਕਰਕੇ ਪੰਜਾਬ ਦੇ ਛੋਟੇ ਬੱਚਿਆਂ ਨਾਲ, ਪੰਜਾਬ ਦੇ ਨੌਜਵਾਨਾਂ ਨਾਲ ਜਿਹੜੀ ਆ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਖਿਲਵਾੜ ਕਰ ਰਹੇ ਹੋ। ਇਕਤਾਲੀ ਸੌ ਇਕਾਹਠ ਦਾ ਇਸ਼ਤਿਹਾਰ ਜਾਰੀ ਹੋਇਆ ਸੀ ਸੋਲਾਂ ਬਾਰਾਂ ਦੋ ਹਜ਼ਾਰ ਇੱਕੀ ਨੂੰ, ਨਿਯੁਕਤੀ ਪੱਤਰ ਦਿੱਤੇ ਦੋ ਹਜ਼ਾਰ ਬਾਈ ਤੇਈ 'ਚ। ਪਿਛਲੀ ਸਰਕਾਰ ਨੇ ਭਰਤੀ ਕੀਤੀ, ਵਾਹ ਵਾਹੀ ਆਪਦੀ। ਉਦੋਂ ਬਾਅਦ ਛਿਆਹਠ ਪੈਂਤੀ ਇਸ਼ਤਿਹਾਰ ਮਿਤੀ ਤੀਹ ਸੱਤ ਦੋ ਹਜ਼ਾਰ ਇੱਕੀ, ਨਿਯੁਕਤੀ ਪੱਤਰ ਦਿੱਤੇ ਬਾਈ ਤੇਈ 'ਚ। ਅਸੀਂ ਜੀ ਇੰਨੇ ਅਧਿਆਪਕਾਂ ਦੀ ਜਿਹੜੀ ਆ ਭਰਤੀ ਕਰਕੇ ਸਕੂਲਾਂ ਦੇ ਵਿੱਚ ਭੇਜਤੇ। ਫਿਰ ਤੇਈ ਸੌ ਚੌਂਹਠ ਇਸ਼ਤਿਹਾਰ ਮਿਤੀ ਤਿੰਨ ਛੇ ਤਿੰਨ ਦੋ ਹਜ਼ਾਰ ਵੀਹ, ਨਿਯੁਕਤੀ ਪੱਤਰ ਮਾਰਚ ਦੋ ਹਜ਼ਾਰ ਪੱਚੀ। ਫਿਰ ਉਨਾਹਠ ਸੌ ਚੁਰਾਨਵੇਂ ਇਸ਼ਤਿਹਾਰ ਮਿਤੀ ਸੋਲਾਂ ਬਾਰਾਂ ਦੋ ਹਜ਼ਾਰ ਇੱਕੀ, ਨਿਯੁਕਤੀ ਪੱਤਰ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ। ਇਸ ਤੋਂ ਇਲਾਵਾ ਪੀਟੀਆਈ ਦੇ ਦੋ ਹਜ਼ਾਰ ਅਧਿਆਪਕ ਲਮਕੀ ਜਾਂਦੇ ਆ। ਬਠਿੰਡੇ ਜ਼ਿਲ੍ਹੇ 'ਚ ਭਗਤਾ ਭਾਈ ਕਾ ਬਲਾਕ ਹੈ ਇੱਕ, ਉੱਥੇ ਗਵਰਨਮੈਂਟ ਪ੍ਰਾਇਮਰੀ ਸਕੂਲ ਬੁਰਜ ਡੱਲਾ, ਇੱਕ ਟੀਚਰ ਆ, ਪੰਦਰਾਂ ਬੱਚੇ ਆ। ਗਵਰਨਮੈਂਟ ਪ੍ਰਾਇਮਰੀ ਸਕੂਲ ਕਾਲੂਕੇ, ਜਿੱਥੇ ਕੋਈ ਟੀਚਰ ਨਹੀਂ, ਬਾਰਾਂ ਬੱਚੇ ਆ। ਫਿਰ ਭਗਤਾ ਭਾਈ ਕਾ ਦਾ ਬਲਾਕ ਦਾ ਪਿੰਡ ਹੈਗਾ ਭਗਤਾ ਕੋਠੇ, ਉੱਥੇ ਇੱਕ ਟੀਚਰ ਹੈ, ਉੱਨੀ ਬੱਚੇ ਆ। ਰਾਮਪੁਰਾ ਬਲਾਕ ਦੇ ਪ੍ਰਾਇਮਰੀ ਸਕੂਲ ਕੋਠੇ ਤਲਵੰਡੀ ਮਹਾਰਾਜ, ਇੱਕ ਟੀਚਰ ਹੈ, ਬਾਰਾਂ ਬੱਚੇ ਆ। ਰਾਮਪੁਰਾ ਬਲਾਕ ਦੇ ਪਿਪਲੀ ਮਹਾਰਾਜ, ਇੱਕ ਟੀਚਰ ਆ, ਛੇ ਬੱਚੇ ਆ। ਇੱਕ ਨੰਦ ਸਿੰਘ ਵਾਲਾ ਤੁੰਗ ਵਾਲੀ ਹੈਗਾ, ਇੱਕ ਟੀਚਰ ਆ, ਤੇਤੀ ਬੱਚੇ ਆ। ਇਹ ਇਕੱਲੇ ਬਠਿੰਡੇ ਦੇ ਕੁਝ ਕੁ ਬਲਾਕਾਂ ਦੀ ਮੈਂ ਗੱਲ ਕਰ ਰਿਹਾ।
ਪੰਜਾਬ ਦੇ ਵਿੱਚ ਇਹਨਾਂ ਦਿਨਾਂ 'ਚ ਸਿੱਖਿਆ ਦਾ ਤਿਉਹਾਰ ਚੱਲ ਰਿਹਾ ਹੈ। ਅਸੀਂ ਨਹੀਂ ਕਹਿ ਰਹੇ, ਇਹ ਆਮ ਆਦਮੀ ਪਾਰਟੀ ਦੇ ਲੀਡਰ ਕਹਿ ਰਹੇ ਨੇ, ਇਹ ਖਾਸ ਕਰ ਸਿੱਖਿਆ ਮੰਤਰੀ ਹਰਜੋਤ ਬੈਂਸ ਕਹਿ ਰਹੇ ਨੇ। ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਚੱਲ ਰਹੀ ਹੈ ਤੇ ਸਿੱਖਿਆ ਕ੍ਰਾਂਤੀ ਦੇ ਵਿੱਚ ਪੰਜਾਬ ਦੇ ਵਿਧਾਇਕਾਂ ਦਾ ਕਿਸ ਕਦਰ ਸਵਾਗਤ ਹੋ ਰਿਹਾ, ਉਹ ਆਏ ਦਿਨ ਦੇਖਣ ਨੂੰ ਮਿਲਦਾ ਹੈ। ਪਰ ਸਿੱਖਿਆ ਕ੍ਰਾਂਤੀ ਦੇ ਵਿੱਚ ਕੀ ਸਿਰਫ ਉਦਘਾਟਨ ਬਾਥਰੂਮਾਂ ਦਾ ਕਰਨਾ, ਸਿੱਖਿਆ ਕ੍ਰਾਂਤੀ ਦੇ ਵਿੱਚ ਕੀ ਸਿਰਫ ਚਾਰ ਦੀਵਾਰੀਆਂ ਦਾ ਉਦਘਾਟਨ ਕਰਨਾ, ਸਿੱਖਿਆ ਕ੍ਰਾਂਤੀ ਦੇ ਵਿੱਚ ਕੀ ਸਿਰਫ ਜੋ ਕਮਰੇ ਨੇ, ਚਾਹੇ ਉਹ ਪੁਰਾਣੇ ਨੇ ਚਾਹੇ ਨਵੇਂ ਨੇ, ਉਹਨਾਂ ਦਾ ਉਦਘਾਟਨ ਕਰਨਾ, ਕੀ ਇਹ ਸਿੱਖਿਆ ਕ੍ਰਾਂਤੀ ਹੈ? ਅੱਜ ਅਸੀਂ ਤੁਹਾਨੂੰ ਕੁਝ ਐਸੇ ਸਕੂਲਾਂ ਤੇ ਝਾਤ ਮਰਵਾਵਾਂਗੇ ਜੋ ਸਕੂਲ ਤਾਂ ਹਨ ਜਿਸ ਦੇ ਵਿੱਚ ਬੱਚੇ ਵੀ ਆਉਂਦੇ ਨੇ, ਪਰ ਬਹੁਤੇ ਸਕੂਲਾਂ ਦੇ ਵਿੱਚ ਅਧਿਆਪਕ ਤੱਕ ਨਹੀਂ, ਤੇ ਕਈ ਸਕੂਲ ਐਸੇ ਨੇ ਜਿਨ੍ਹਾਂ ਦੇ ਵਿੱਚ ਇੱਕ ਇੱਕ ਟਾਵੇਂ ਟੱਲੇ ਅਧਿਆਪਕ ਨੇ। ਕਿਉਂਕਿ ਜਿੱਥੇ ਅਸੀਂ ਇਹ ਪੰਜਾਬ ਸਰਕਾਰ ਇਹ ਗੱਲ ਕਰਦੀ ਆ ਕਿ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਜਾਂ ਉਸ ਤੋਂ ਉੱਤੇ ਤੱਕ ਲੈ ਕੇ ਜਾਵਾਂਗੇ ਤਾਂ ਜੋ ਕੋਈ ਵੀ ਪ੍ਰਾਈਵੇਟ ਸਕੂਲ 'ਚ ਨਾ ਜਾਵੇ, ਸਗੋਂ ਸਰਕਾਰੀ ਸਕੂਲਾਂ ਦੇ ਵਿੱਚ ਜਵਾਕ ਪੜ੍ਹਨ। ਪਰ ਜੇਕਰ ਐਸਾ ਹਾਲਾਤ ਸਰਕਾਰੀ ਸਕੂਲਾਂ ਦੇ ਹੋਣਗੇ ਤਾਂ ਕਿਸ ਤਰ੍ਹਾਂ ਦੇ ਨਾਲ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਵਧਾਈ ਜਾ ਸਕਦੀ ਹੈ, ਗੱਲਬਾਤ ਕਰਾਂਗੇ, ਪੂਰੇ ਤੱਥਾਂ ਸਹਿਤ ਗੱਲਬਾਤ ਕਰਾਂਗੇ। ਮੇਰੇ ਨਾਲ ਆਰਟੀ ਐਕਟਿਵਿਸਟ ਰਾਜਨ ਵਰਮਾ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲਬਾਤ ਵਧਾਂਗੇ। ਰਾਜਨ, ਸਵਾਗਤ RMB television ਤੇ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਸਿੱਖਿਆ ਕ੍ਰਾਂਤੀ ਚੱਲ ਰਹੀ ਆ, ਪੂਰੇ ਪੰਜਾਬ ਦੇ ਵਿੱਚ, ਤੇ ਕੀ ਲੱਗਦਾ ਕਿ ਸਿੱਖਿਆ ਕ੍ਰਾਂਤੀ ਦੇ ਤਹਿਤ ਪੰਜਾਬ ਦੀ ਐਜੂਕੇਸ਼ਨ ਉਸ ਪੱਧਰ ਤੇ ਪਹੁੰਚ ਸਕਦੀ ਹੈ ਜਿਸ ਪੱਧਰ ਦੀਆਂ ਗੱਲਾਂ ਸਟੇਜ ਤੋਂ ਹੁੰਦੀਆਂ ਨੇ, ਕਿ ਇਸ ਪੱਧਰ ਤੇ ਪਹੁੰਚਾਵਾਂਗੇ?
ਸਿੱਖਿਆ ਕ੍ਰਾਂਤੀ ਸਿਰਫ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਨਿਗਾਹ 'ਚ ਚੱਲ ਰਹੀ ਹੈ ਤੇ ਉਹਨਾਂ ਦੇ ਮੰਤਰੀਆਂ ਦੀ ਨਿਗਾਹ 'ਚ ਚੱਲ ਰਹੀ ਹੈ। ਖਾਸ ਕਰਕੇ ਮੇਨ ਬੰਦਾ ਜਿਹੜਾ ਕਹਿੰਦਾ ਹਰਜੋਤ ਬੈਂਸ, ਉਹਦੀ ਨਿਗਾਹ 'ਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਉਹਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੇ ਐਮਐਲਏ ਆਲਰੇਡੀ ਬਣੀਆਂ ਹੋਈਆਂ ਬਣੀਆਂ ਹੋਈਆਂ ਟਾਇਲਟਸ ਵਗੈਰਾ ਜਾਂ ਕਮਰੇ ਜਾਂ ਚਾਰ ਦੀਵਾਰੀਆਂ ਦੇ ਉਦਘਾਟਨ ਕਰੀ ਜਾਂਦੇ ਨੇ। ਇਹ ਕੀ ਕਰਦੇ ਆ, ਇੱਕ ਪ੍ਰੋਪੋਗੰਡਾ ਕ੍ਰੀਏਟ ਕਰਦੇ ਆ ਵੀ ਜਿਹੜੀ ਬਣੀ ਹੋਈ ਬਿਲਡਿੰਗ ਆ ਪਹਿਲਾਂ ਹੀ ਉੱਥੇ ਇੱਕ ਆਪਦੇ ਨਾਂ ਦਾ ਨੀਂਹ ਪੱਥਰ ਪਹਿਲਾਂ ਹੀ ਫਿੱਟ ਕਰਵਾ ਦਿੰਦੇ ਆ ਤੇ ਉਹਦਾ ਉਦਘਾਟਨ ਕਰਕੇ ਇੱਕ ਫੇਕ ਪ੍ਰੋਪੋਗੰਡਾ ਚਲਾਇਆ ਜਾ ਰਿਹਾ ਵੀ ਪੰਜਾਬ ਦੇ ਵਿੱਚ ਪਤਾ ਨਹੀਂ ਸਿੱਖਿਆ ਦਾ ਕਿੰਨਾ ਕੁ ਮਿਆਰ ਉੱਤੇ ਕਰੀ ਜਾਂਦੇ ਆ, ਵੀ ਇੱਕ ਮੁੱਖ ਮੰਤਰੀ ਤੱਕ ਦਾ ਨੀਂਹ ਪੱਥਰ ਜਿਹੜਾ ਹੈਗਾ ਇੱਕ ਚਾਰ ਦੀਵਾਰੀ ਦੇ ਨਾਂ ਤੇ ਉੱਤੇ ਰੱਖਿਆ ਜਾ ਰਿਹਾ। ਤਾਂ ਇੱਕ ਤਾਂ ਸਿੱਖਿਆ ਕ੍ਰਾਂਤੀ ਸੋਸ਼ਲ ਮੀਡੀਆ ਤੇ ਆ, ਇੱਕ ਸਿੱਖਿਆ ਕ੍ਰਾਂਤੀ ਮੈਂ ਤੁਹਾਨੂੰ ਜਾਣੂ ਕਰਾਉਣਾ ਜੋ ਕਿ ਗਰਾਊਂਡ ਤੇ ਆ। ਮੈਂ ਹਰਜੋਤ ਬੈਂਸ ਜੀ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਸਿੱਖਿਆ ਕ੍ਰਾਂਤੀ ਦੇ ਸਾਰੇ ਲਗਭਗ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਉਦਘਾਟਨ ਕਰੀ ਜਾਂਦੇ ਹੋ। ਮੈਂ ਇਕੱਲੇ ਬਠਿੰਡੇ ਜ਼ਿਲ੍ਹੇ ਦੀ ਗੱਲ ਕਰੂੰਗਾ ਜਿਹਦੇ ਵਿੱਚ ਕੁਝ ਸਕੂਲ ਇਹੋ ਜਿਹੇ ਆ ਜਿੱਥੇ ਕਿ ਟੀਚਰ ਤੱਕ ਹੈ ਨਹੀਂਗੇ। ਪ੍ਰਾਇਮਰੀ ਸਕੂਲ ਯੂਕੇਜੀ ਤੋਂ ਲੈ ਕੇ ਫਿਫਥ ਤੱਕ ਜਾਂ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਮਿਡਲ ਸਕੂਲ ਜਿਹਦੇ ਵਿੱਚ ਟੀਚਰ ਤੱਕ ਨਹੀਂ। ਜੇ ਇਕੱਲੇ ਬਠਿੰਡੇ ਜ਼ਿਲ੍ਹੇ ਦੀ ਗੱਲ ਕਰਾਂ, ਇਹ ਬਠਿੰਡੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਬਲਾਕ ਬਣੇ ਹੋਏ ਨੇ। ਇੱਕ ਸੂਚ ਪਿੰਡ ਹੈ ਰਾਮਪੁਰਾ ਤੇ ਮੌੜ ਦੇ ਵਿਚਾਲੇ, ਉੱਥੇ ਛੱਤੀ ਬੱਚੇ ਆ, ਪ੍ਰਾਇਮਰੀ ਸਕੂਲ ਆ ਉਹ, ਛੱਤੀ ਬੱਚੇ ਪ੍ਰਾਇਮਰੀ ਸਕੂਲ ਆ, ਟੀਚਰ ਉੱਥੇ ਇੱਕ ਵੀ ਨਹੀਂ। ਫਿਰ ਬਠਿੰਡੇ ਜ਼ਿਲ੍ਹੇ 'ਚ ਭਗਤਾ ਭਾਈ ਕਾ ਬਲਾਕ ਹੈ ਇੱਕ, ਉੱਥੇ government poly government primary school Burj Dalla, ਇੱਕ ਟੀਚਰ ਹੈ। ਟੀਚਰ ਦਾ ਨਾਮ ਵੀ ਮੈਂ ਲੈ ਦਿੰਦਾ ਪਰ ਕੈਮਰੇ ਸਾਹਮਣੇ ਮੈਂ ਜ਼ਰੂਰੀ ਨਹੀਂ ਸਮਝਦਾ ਲੈਣਾ। ਇੱਕ ਟੀਚਰ ਆ, ਪੰਦਰਾਂ ਬੱਚੇ ਆ। ਭਗਤਾ ਭਾਈ ਕਾ ਦਾ ਇੱਕ ਸਕੂਲ ਹੈਗਾ ਬਲਾਕ ਦੇ ਵਿੱਚ ਗਵਰਨਮੈਂਟ ਪ੍ਰਾਇਮਰੀ ਸਕੂਲ ਕਾਲੂਕੇ, ਜਿੱਥੇ ਕੋਈ ਟੀਚਰ ਨਹੀਂ, ਬਾਰਾਂ ਬੱਚੇ ਆ।
ਕੋਈ ਟੀਚਰ ਨਹੀਂ,
ਕੋਈ ਟੀਚਰ ਨਹੀਂ। ਜਿਵੇਂ ਸੂਚ 'ਚ ਆ ਉਵੇਂ ਹੀ ਕਾਲੂਕੇ ਆ। ਫਿਰ ਭਗਤਾ ਭਾਈ ਕਾ ਦਾ ਬਲਾਕ ਦਾ ਪਿੰਡ ਹੈਗਾ ਭਗਤਾ ਕੋਠੇ, ਉੱਥੇ ਇੱਕ ਟੀਚਰ ਹੈ, ਉੱਨੀ ਬੱਚੇ ਆ। ਭਗਤਾ ਬਲਾਕ ਦਾ ਪਿੰਡ ਹੈਗਾ ਨਵਾਂ ਨਵਾਂ ਕੇਸਰ ਸਿੰਘ ਵਾਲਾ, ਉੱਥੇ ਇੱਕ ਟੀਚਰ ਆ, ਬਾਈ ਬੱਚੇ ਆ। ਕੋਠੇ ਬਾਬਾ ਸੁਖਾਨੰਦ ਜੀ, ਇੱਕ ਟੀਚਰ ਹੈ, ਗਿਆਰਾਂ ਬੱਚੇ ਆ। ਫਿਰ ਗੱਲ ਕਰਾਂ ਜੇ ਮੈਂ ਰਾਮਪੁਰਾ ਬਲਾਕ ਦੀ, ਰਾਮਪੁਰਾ ਬਲਾਕ ਦੇ ਵਿੱਚ ਕੋਠੇ ਰਾਠੀਆਂ ਮਹਾਰਾਜ, ਇੱਕ ਟੀਚਰ ਹੈ, ਨੌ ਬੱਚੇ ਆ। ਰਾਮਪੁਰਾ ਬਲਾਕ ਦੇ ਪ੍ਰਾਇਮਰੀ ਸਕੂਲ ਕੋਠੇ ਤਲਵੰਡੀ ਮਹਾਰਾਜ, ਇੱਕ ਟੀਚਰ ਹੈ, ਬਾਰਾਂ ਬੱਚੇ ਆ। ਰਾਮਪੁਰਾ ਬਲਾਕ ਦੇ ਪਿਪਲੀ ਮਹਾਰਾਜ, ਇੱਕ ਟੀਚਰ ਹੈ, ਛੇ ਬੱਚੇ ਆ। ਰਾਮਪੁਰਾ ਬਲਾਕ ਦੇ ਘਰੈਲਾ ਪਿੰਡ ਹੈਗਾ, ਉਹਦੇ ਵਿੱਚ ਗਵਰਨਮੈਂਟ ਪੋਲੀ ਪ੍ਰਾਇਮਰੀ ਸਕੂਲ ਘੜੈਲੀ, ਇੱਕ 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 ਟੀਚਰ ਹੈ, ਇਕੱਤੀ ਬੱਚੇ ਆ।
ਘੜੈਲੀ ਇੱਕ ਸ਼ਾਇਦ, ਘੜੈਲੀ।
ਇੱਕ ਨੰਦ ਸਿੰਘ ਵਾਲਾ ਤੁੰਗ ਵਾਲੀ ਹੈਗਾ, ਇੱਕ ਟੀਚਰ ਆ, ਤੇਤੀ ਬੱਚੇ ਆ।
ਇਹ ਇਕੱਲੇ ਬਠਿੰਡੇ ਦੇ ਕੁਝ ਕੁ ਬਲਾਕਾਂ ਦੀ ਮੈਂ ਗੱਲ ਕਰ ਰਿਹਾ, ਇਕੱਲੇ ਬਠਿੰਡੇ ਜ਼ਿਲ੍ਹੇ ਕੁਝ ਬਲਾਕ, ਜਿਵੇਂ ਭਗਤਾ ਭਾਈ ਕਾ ਹੋ ਗਿਆ, ਰਾਮਪੁਰਾ ਹੋ ਗਿਆ।
ਇਕੱਲੇ ਬਠਿੰਡੇ ਦੀ ਹੈ ਇਹ, ਉਹ ਵੀ ਕੁਝ ਬਲਾਕ। ਹੂੰ
ਇਹ ਹੌਲੀ ਹੌਲੀ ਡਾਟਾ ਮੈਂ with in time, with in days ਸਾਰਾ ਸਾਰੇ ਜ਼ਿਲ੍ਹਿਆਂ ਦਾ ਡਾਟਾ ਪੰਜਾਬ ਦੇ ਲੋਕਾਂ ਅੱਗੇ ਰੱਖੂੰਗਾ ਵੀ ਜਿਹੜੀ ਇਹ ਝੂਠੀ ਸਿੱਖਿਆ ਕ੍ਰਾਂਤੀ ਸੋਸ਼ਲ ਮੀਡੀਆ ਤੇ ਫੈਲਾ ਰਹੇ ਆ ਤੇ ਗਰਾਊਂਡ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਆ ਉਹਦੇ ਵਿੱਚ ਕਿੰਨਾ ਫਰਕ ਹੈ।
ਹੂੰ
ਫਿਰ ਹੈਰਾਨ ਹਾਸੋ ਹਾਣੀ ਗੱਲ ਹੈ, ਦਿੜਬ ਦਿੜਬੇ ਤੋਂ ਹਰਪਾਲ ਚੀਮਾ ਜੀ ਵਿੱਤ ਮੰਤਰੀ ਹੈ।
ਬਿਲਕੁਲ।
ਦਿੜਬੇ ਸੁਨਾਮ ਬਲਾਕ ਦੇ ਵਿੱਚ ਇੱਕ ਗੌਰਮੈਂਟ ਪ੍ਰਾਇਮਰੀ ਸਕੂਲ ਹੈ ਲੱਡ ਬੰਜਾਰਾ ਖੁਰਦ, ਲੱਦ ਬੰਜਾਰਾ ਖੁਰਦ, ਉੱਥੇ ਇੱਕ ਟੀਚਰ ਹੈ।
ਹੂੰ ਹੂੰ
ਫਿਰ ਗੌਰਮੈਂਟ ਪ੍ਰਾਇਮਰੀ ਸਕੂਲ ਹੈ ਕਾਨਗੜ੍ਹ, ਦਿੜਬੇ ਬਲਾਕ ਦੇ ਵਿੱਚ ਹੈ, ਉੱਥੇ ਇੱਕ ਟੀਚਰ ਹੈ।
ਹੂੰ ਹੂੰ
ਮਤਲਬ ਜੇ ਪੰਜਾਬ ਦੇ ਵਿੱਚ ਇਕੱਲੇ ਬਠਿੰਡੇ ਦੀ ਗੱਲ ਕਰ ਰਿਹਾ ਮੈਂ, ਤਾਂ ਮੈਂ ਹਰਜੋਤ ਬੈਂਸ ਜੀ ਨੂੰ ਪੁੱਛਣਾ ਚਾਹੁੰਦਾ, ਤੁਸੀਂ ਸਿਰਫ ਪਖਾਨਿਆਂ ਦੇ ਉਦਘਾਟਨ ਕਰਕੇ ਪੰਜਾਬ ਦਾ, ਵੈਸੇ ਤਾਂ ਟਾਈਮਸ ਆਫ ਇੰਡੀਆ ਨੇ ਵੀ ਨਾਮ ਦਿੱਤਾ ਮਾਨ ਸਾਹਿਬ ਨੂੰ ਟਾਇਲਟ ਕਿੰਗ ਆਫ ਪੰਜਾਬ, ਤਾਂ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਥਰੂ ਇੱਕ ਫੇਕ ਪ੍ਰੋਪੋਗੰਡਾ ਕਰਕੇ ਪੰਜਾਬ ਦੇ ਛੋਟੇ ਬੱਚਿਆਂ ਨਾਲ, ਪੰਜਾਬ ਦੇ ਨੌਜਵਾਨਾਂ ਨਾਲ ਜਿਹੜੀ ਆ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਖਿਲਵਾੜ ਕਰ ਰਹੇ ਹੋ।
ਹੂੰ ਪਰ ਇੱਕ ਚੀਜ਼ ਹੋਰ ਵੀ ਆ, ਜਿੱਥੇ ਇੰਨੇ ਘੱਟ ਜਿਹੜੇ ਹੈਗੇ ਬੱਚੇ ਨੇ, ਬਹੁਤ ਘੱਟ ਨੇ, ਕਿਤੇ ਗਿਆਰਾਂ ਨੇ, ਕਿਤੇ ਛੱਤੀ ਨੇ, ਕਿਤੇ ਪੈਂਤੀ ਨੇ। ਇਹ ਵੀ ਕਿਹਾ ਜਾਂਦਾ ਕਿ ਅਸੀਂ ਪ੍ਰਾਈਵੇਟ ਦੇ ਮੁਕਾਬਲੇ ਸਰਕਾਰੀ ਸਕੂਲ ਦੀ ਸਿੱਖਿਆ ਲੈ ਕੇ ਜਾਵਾਂਗੇ, ਪਰ ਜਿੱਥੇ ਐਡੇ ਇੰਨੇ ਘੱਟ ਬੱਚੇ ਨੇ ਤੇ ਸਹੂਲਤ ਨਹੀਂ ਮਿਲ ਰਹੀ, ਤੁਸੀਂ ਘੱਟ ਗਿਣਤੀ ਦਾ ਕਾਰਨ ਇਹ ਵੀ ਮੰਨਦੇ ਹੋ ਕਿ ਜਿੱਥੇ ਅਧਿਆਪਕ ਹੀ ਨਹੀਂ, ਜਦੋਂ ਕਿਉਂਕਿ ਜਦੋਂ ਮਾਪਿਆਂ ਨੇ ਆਪਣੇ ਬੱਚੇ ਨੂੰ ਆਪਣੇ ਬੱਚੇ ਦਾ ਭਵਿੱਖ ਬਣਾਉਣ ਦੇ ਲਈ ਸਕੂਲ ਦੇ ਵਿੱਚ ਪੜ੍ਹਨੇ ਪਾਉਣਾ ਹੁੰਦਾ ਤਾਂ ਉਹ ਇਹੀ ਦੇਖਦੇ ਨੇ ਕਿ ਇਹਦੇ 'ਚ ਪੜ੍ਹਾਈ ਕਿਵੇਂ ਦੀ ਆ। ਹਰ ਮਾਪੇ ਇਹਦੇ ਨੇ ਕਿ ਯਾਰ ਇਹ ਸਕੂਲ ਦੇ ਵਿੱਚ ਪੜ੍ਹਾਈ ਕਿਵੇਂ ਦੀ ਆ, ਪਰ ਜਿੱਥੇ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਯਾਰ ਇਸ ਤਾਂ ਅਧਿਆਪਕ ਹੀ ਇੱਕ ਆ, ਤੁਹਾਨੂੰ ਲੱਗਦਾ ਨਹੀਂ ਕਿ ਜੋ ਘੱਟ ਗਿਣਤੀ ਆ ਉਹਦਾ ਕਾਰਨ ਵੀ ਮੁੱਖ ਇਹੀ ਆ ਕਿ ਸਰਕਾਰ ਦੇ ਵੱਲੋਂ ਉੱਥੇ ਟੀਚਰਾਂ ਦੀ ਗਿਣਤੀ ਪੂਰੀ ਨਹੀਂ ਕੀਤੀ ਗਈ?
ਬਿਲਕੁਲ, ਆਪਾਂ ਖੁਦ ਤੇ ਐਗਜ਼ਾਮਪਲ ਲੈ ਕੇ ਦੇਖ ਲਈਏ ਜਾਂ ਜਸ ਬਾਈ ਤੁਹਾਡੇ ਤੇ ਲੈ ਕੇ ਦੇਖ ਲਈਏ ਆਪਾਂ, ਤੁਸੀਂ ਐਜ਼ ਏ ਫਾਦਰ ਜਾਂ ਮੈਂ ਐਜ਼ ਏ ਫਾਦਰ ਇੱਕ ਬੱਚੇ ਨੂੰ ਆਪਾਂ ਐਡਮਿਸ਼ਨ ਕਰਾਉਂਦੇ ਹਾਂ, ਫਾਦਰ ਮਦਰ ਫਾਦਰ ਚਾਹੇ ਜਿੰਨਾ ਮਰਜ਼ੀ ਗਰੀਬ ਹੋਵੇ, ਆਪਦੇ ਬੱਚੇ ਦੀ ਐਜੂਕੇਸ਼ਨ ਵਾਸਤੇ ਉਹ ਸਿਰ ਧੜ ਦੀ ਬਾਜੀ ਲਾਉਂਦਾ ਤਾਂ ਕਿ ਮੇਰਾ ਬੱਚਾ ਸਟੈਂਡ ਹੋ ਕੇ ਕੁਝ ਅਫਸਰ ਬਣੇ। ਜਦੋਂ ਤੁਸੀਂ ਇੱਕ ਬੱਚੇ ਨੂੰ ਪ੍ਰਾਇਮਰੀ ਸਕੂਲ ਚ ਲਾਇਆ, ਯੂ ਕੇ ਜੀ ਐਲ ਕੇ ਜੀ ਚ ਲਾਇਆ, ਤੁਸੀਂ ਇੱਕ ਸਾਲ ਦੇਖੋਗੇ, ਦੋ ਸਾਲ ਦੇਖੋਗੇ, ਜਦੋਂ ਉੱਥੇ ਟੀਚਰ ਹੀ ਹੈ ਨਹੀਂ, ਉੱਥੇ ਕੋਈ ਸਹੂਲਤ ਹੀ ਹੈ ਨਹੀਂ, ਤਾਂ ਤੁਸੀਂ ਆਪਦੇ ਬੱਚੇ ਦਾ ਭਵਿੱਖ ਥੋੜ੍ਹੀ ਖਰਾਬ ਕਰੋਗੇ। ਚਾਹੇ ਫਾਦਰ ਕਿੰਨਾ ਹੀ ਗਰੀਬ ਹੈ, ਜਦੋਂ ਉਹਦਾ ਭਵਿੱਖ ਉਹਦੇ ਬੱਚੇ ਦਾ ਨਹੀਂ ਬਣ ਰਿਹਾ ਤਾਂ ਆਟੋਮੈਟਿਕਲੀ ਸਰਕਾਰੀ ਸਕੂਲ ਚੋਂ ਹਟਾ ਕੇ ਅਗਲਾ ਪ੍ਰਾਈਵੇਟ 'ਚ ਭਰਤੀ ਕਰੂਗਾ।
ਹੂੰ
ਤਾਂ ਦੂਜੇ ਪਾਸੇ ਤੁਸੀਂ ਗੱਲ ਕਹੀ ਵੀ ਉੱਥੇ ਟੀਚਰ ਨਹੀਂ, ਇਹ ਸਰਕਾਰ ਬਿਲਕੁਲ ਨਾਕਾਮ ਹੈ।
ਹੂੰ ਹੂੰ
ਉੱਥੇ ਟੀਚਰ ਹੋਣੇ ਚਾਹੀਦੇ ਆ।
ਹੂੰ
ਪਹਿਲੀ ਗੱਲ ਹੋਣਗੇ ਕਿਵੇਂ? ਇਹ ਰੌਲਾ ਪਾਈ ਜਾਂਦੇ ਆ ਕਿ ਤੀਹ ਤੀਹ ਹਜ਼ਾਰ ਅਸੀਂ ਭਰਤੀਆਂ ਕਰ ਲਈਆਂ। ਇੱਕ ਭਰਤੀ ਦਾ ਨੋਟੀਫਿਕੇਸ਼ਨ ਇਹਨਾਂ ਦੀ ਸਰਕਾਰ ਮੈਨੂੰ ਦਿਖਾ ਦੇ, ਇੱਕ ਵੀ ਭਰਤੀ ਇਹਨਾਂ ਦੀ ਸਰਕਾਰ ਦੇ ਵਿੱਚ ਨਹੀਂ ਹੋਈ। ਮੈਂ ਤੁਹਾਨੂੰ ਤੱਥਾਂ ਦੇ ਆਧਾਰ ਤੇ ਦੱਸ ਸਕਦਾ ਵੀ ਜਿਹੜੀਆਂ ਭਰਤੀਆਂ ਹੋਈਆਂ ਪਿਛਲੀ ਸਰਕਾਰ ਦੀਆਂ ਹੋਈਆਂ ਦੋ ਹਜ਼ਾਰ ਇੱਕੀ ਵੇਲੇ ਦੀਆਂ। ਪਿਛਲੀ ਸਰਕਾਰ ਵੇਲੇ ਕਾਂਗਰਸ ਸਰਕਾਰ ਨੇ ਲਗਭਗ ਵੀਹ ਤੋਂ ਤੀਹ ਹਜ਼ਾਰ ਭਰਤੀਆਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਸੀ, ਜਿਨ੍ਹਾਂ ਦੇ ਮੈਂ ਤੁਹਾਨੂੰ ਨੋਟੀਫਿਕੇਸ਼ਨ ਵੀ ਦਿਖਾ ਦਿੰਨਾ।
ਇਹ ਤਾਂ ਇਹ ਤਾਂ ਬੇਰੁਜ਼ਗਾਰ ਖੁਦ ਵੀ ਕਹਿੰਦੇ ਆ ਨਾ ਕਿ ਜੋ ਚਾਹੇ ਅਧਿਆਪਕਾਂ ਅਧਿਆਪਕ ਨੇ, ਚਾਹੇ ਉਹ ਕੱਚੇ ਕਾਮੇ ਨੇ, ਉਹ ਖੁਦ ਵੀ ਇਹ ਗੱਲ ਰਾਜਨ ਬਾਈ ਕਹਿੰਦੇ ਨੇ ਕਿ ਇਹ ਸਰਕਾਰ ਜਿਹੜੀ ਆ ਉਹ ਇੱਕ ਵੀ ਭਰਤੀ ਜਿਹੜੀ ਹੈ ਕਿ ਦਿਖਾ ਦੇਵੇ, ਕਿਉਂਕਿ ਪਿਛਲੀ ਸਰਕਾਰ ਵੇਲੇ ਦੀਆਂ, ਚੰਨੀ ਸਰਕਾਰ ਵੇਲੇ ਦੀਆਂ ਜੋ ਭਰਤੀਆਂ ਹੋ ਭਰਤੀਆਂ ਕੱਢੀਆਂ ਗਈਆਂ, ਉਹ ਭਰਤੀਆਂ ਅੱਗੇ ਦੀ ਅੱਗੇ ਪੂਰੀਆਂ ਹੋਈਆਂ, ਉਹ ਭਰਤੀਆਂ ਦਾ ਅੱਗੇ ਦੀ ਅੱਗੇ ਪ੍ਰੋਸੈਸ ਚੱਲਿਆ, ਪਰ ਇਹਨਾਂ ਨੇ ਵਾਹ ਵਾਹੀ ਸਿਰਫ ਵਾਹ ਵਾਹੀ ਜ਼ਰੂਰ ਖੱਟੀ ਹੈ।
ਬਿਲਕੁਲ ਖੱਟੀ ਹੈ। ਮੈਂ ਤੁਹਾਨੂੰ ਜਾਣੂ ਕਰਾ ਦਿੰਦਾ, ਕਾਂਗਰਸ ਸਰਕਾਰ ਨੇ ਈਟੀਟੀ ਕੇਡਰ ਦੇ ਕੇਡਰ ਦੇ ਵਿੱਚ ਭਰਤੀਆਂ ਕੱਢੀਆਂ ਸੀ ਤੇਈ ਸੌ ਚੁਰਾਨਵੇਂ, ਛਿਆਹਠ ਸੌ ਪੈਂਤੀ, ਉਨਾਹਠ ਸੌ ਚੁਰਾਨਵੇਂ, ਇਕਤਾਲੀ ਸੌ ਇਕਾਹਠ। ਇਹਨਾਂ ਜਿਹੜੀਆਂ ਭਰਤੀਆਂ ਦਾ ਇਸ਼ਤਿਹਾਰ ਜਾਰੀ ਹੋਇਆ ਸੀਗਾ, ਇਕਤਾਲੀ ਸੌ ਇਕਾਹਠ ਦਾ ਇਸ਼ਤਿਹਾਰ ਜਾਰੀ ਹੋਇਆ ਸੀ ਸੋਲਾਂ ਬਾਰਾਂ ਦੋ ਹਜ਼ਾਰ ਇੱਕੀ ਨੂੰ, ਨਿਯੁਕਤੀ ਪੱਤਰ ਦਿੱਤੇ ਦੋ ਹਜ਼ਾਰ ਬਾਈ ਤੇਈ 'ਚ।
ਹੂੰ
ਪਿਛਲੀ ਸਰਕਾਰ ਨੇ ਭਰਤੀ ਕੀਤੀ, ਵਾਹ ਵਾਹੀ ਆਪਦੀ।
ਕੱਢੀ ਆਪਦੀ, ਬਿਲਕੁਲ।
ਉਦੋਂ ਬਾਅਦ ਛਿਆਹਠ ਪੈਂਤੀ ਇਸ਼ਤਿਹਾਰ ਮਿਤੀ ਤੀਹ ਸੱਤ ਦੋ ਹਜ਼ਾਰ ਇੱਕੀ, ਨਿਯੁਕਤੀ ਪੱਤਰ ਦਿੱਤੇ ਬਾਈ ਤੇਈ 'ਚ।
ਹੂੰ
ਅਸੀਂ ਜੀ ਇੰਨੇ ਅਧਿਆਪਕਾਂ ਦੀ ਜਿਹੜੀ ਆ ਭਰਤੀ ਕਰਕੇ ਸਕੂਲਾਂ ਦੇ ਵਿੱਚ ਭੇਜਤੇ।
ਹੂੰ
ਫਿਰ ਤੇਈ ਸੌ ਚੌਂਹਠ ਇਸ਼ਤਿਹਾਰ ਮਿਤੀ ਤਿੰਨ ਛੇ ਤਿੰਨ ਦੋ ਹਜ਼ਾਰ ਵੀਹ, ਨਿਯੁਕਤੀ ਪੱਤਰ ਮਾਰਚ ਦੋ ਹਜ਼ਾਰ ਪੱਚੀ।
ਹੂੰ
ਫਿਰ ਉਨਾਹਠ ਸੌ ਚੁਰਾਨਵੇਂ ਇਸ਼ਤਿਹਾਰ ਮਿਤੀ ਸੋਲਾਂ ਬਾਰਾਂ ਦੋ ਹਜ਼ਾਰ ਇੱਕੀ, ਨਿਯੁਕਤੀ ਪੱਤਰ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ।
ਹੂੰ
ਇਸ ਤੋਂ ਇਲਾਵਾ ਪੀਟੀਆਈ ਦੇ ਦੋ ਹਜ਼ਾਰ ਅਧਿਆਪਕ ਲਮਕੀ ਜਾਂਦੇ ਆ। ਇਹ ਸਾਰਿਆਂ ਦੇ ਮੈਂ ਆਪਦੇ ਵੱਲੋਂ ਤੱਥ ਨਹੀਂ ਕਹਿ ਰਿਹਾ, ਬਕਾਇਦਾ ਨੋਟੀਫਿਕੇਸ਼ਨ ਆ ਸਾਡੇ ਕੋਲੇ। ਇਹ ਨੋਟੀਫਿਕੇਸ਼ਨ ਦੀਆਂ ਕਾਪੀਆਂ ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਆਹ ਤੁਸੀਂ ਦੇਖ ਲਓ ਬਾਈ ਜੀ, ਕੈਮਰਾ ਕਰ ਦਿਓ ਚਾਹੇ, ਆਹ ਦੇਖੋ ਬਕਾਇਦਾ ਅੱਠ ਇੱਕ ਦੋ ਹਜ਼ਾਰ ਬਾਈ ਪਿਛਲੀ ਸਰਕਾਰ, ਠੀਕ ਹੈ।
ਹੂੰ ਬਿਲਕੁਲ। ਹੂੰ
ਦੂਜਾ ਤੁਹਾਨੂੰ ਦਿਖਾਣਾ ਤੀਹ ਸੱਤ ਦੋ ਹਜ਼ਾਰ ਇੱਕੀ ਜਿਹੜੀ ਹੈ ਈਟੀਟੀ ਕੇਡਰ ਦੀਆਂ ਭਰਤੀਆਂ। ਮਤਲਬ ਸਾਰੀਆਂ ਭਰਤੀਆਂ ਜਿਹੜੀਆਂ ਪਿਛਲੀ ਸਰਕਾਰ 'ਚ ਹੋਈਆਂ ਸੀ, ਇਹਨਾਂ ਦੀ ਸਰਕਾਰ ਨੇ ਪਿਛਲੀਆਂ ਭਰਤੀਆਂ ਦੁਆਰਾ ਪੇਪਰ ਲਏ ਗਏ ਅਧਿਆਪਕ ਜਿਹੜੀਆਂ ਅਧਿਆਪਕ ਰੱਖੇ ਸੀ, ਉਹੀ ਰੱਖ ਕੇ ਸੋਸ਼ਲ ਮੀਡੀਆ ਫਲੈਕਸਾਂ ਦੇ ਥਰੂ ਆਪਦੀ ਸਰਕਾਰ ਦੀ ਵਾਹਵਾਹੀ ਖੱਟੀ ਜਾਂਦੇ ਆ।
ਹੂੰ ਵੱਡੀ ਗੱਲ ਇਹ ਵੀ ਹੈ ਨਾ ਕਿ ਜਿਵੇਂ ਉਨਾਹਠ ਚੁਰਾਨਵੇਂ ਭਰਤੀ ਦੀ ਗੱਲ ਕਰੀ ਆ, ਅੱਜ ਵੀ ਭਗਵੰਤ ਸਿੰਘ ਮਾਨ ਦੇ ਨੇ ਸੰਗਰੂਰ ਦੇ ਨੇੜਲੇ ਪਿੰਡ ਦੇ ਵਿੱਚ ਨੌਜਵਾਨ ਜਿਹੜੇ ਹੈਗੇ ਉਹ ਟੈਂਕੀ ਤੇ ਵੀ ਬੈਠੇ ਨੇ, ਉਨਾਹਠ ਚੁਰਾਨਵੇਂ ਭਰਤੀ ਵਾਲੇ। ਮਤਲਬ ਇਹ ਨਹੀਂ ਕਿ ਸਾਰੀਆਂ ਭਰਤੀਆਂ ਉਹ ਪੂਰੀਆਂ ਕਰਤੀਆਂ, ਉਹ ਭਰਤੀਆਂ ਵਿੱਚ ਲਮਕਦੀਆਂ ਫਿਰਦੀਆਂ ਜਿਨ੍ਹਾਂ ਦੇ ਧਰਨਿਆਂ ਦੇ ਵਿੱਚ ਜਾ ਕੇ ਬਹਿੰਦੇ ਹੁੰਦੇ ਸੀ।
ਬਿਲਕੁਲ ਸਾਰੀਆਂ ਕੁਝ ਭਰਤੀਆਂ ਵਿੱਚੋਂ ਲਮਕ ਰਹੀਆਂ ਨੇ, ਜਿਵੇਂ ਗਿਆਰਾਂ ਅਠਵੰਜਾ ਨੇ ਕਿੰਨਾ ਪ੍ਰੋਟੈਸਟ ਕੀਤਾ, ਫਿਰ ਉਹ ਉਹਨਾਂ ਵਿੱਚੋਂ ਵੀ ਹਜੇ ਅੱਧੇ ਜਿਹੜੇ ਅਧਿਆਪਕ ਆ ਉਹ ਲਮਕੀ ਜਾਂਦੇ ਆ।
ਬਿਲਕੁਲ।
ਉਵੇਂ ਹੀ ਉਨਾਹਠ ਚੁਰਾਨਵੇਂ ਦੀ ਤੁਸੀਂ ਗੱਲ ਕੀਤੀ, ਉਦੋਂ ਤਾਂ ਇਹ ਧਰਨਿਆਂ ਦੇ ਵਿੱਚ ਜਾ ਕੇ ਬਹਿ ਜਾਂਦੇ ਸੀ, ਸਾਡਾ ਭੈਣ ਆ, ਸਾਡਾ ਸਾਡੀ ਭੈਣ ਆ ਇਹ, ਸਾਡਾ ਭਾਈ ਆ ਇਹ, ਅਸੀਂ ਸਰਕਾਰ ਦੇ ਨਾਲ ਖੜ੍ਹੇ ਆ। ਤਾਂ ਹੁਣ ਮੁੱਖ ਮੰਤਰੀ ਸਾਹਿਬ ਕੋਲੇ ਟਾਈਮ ਹੀ ਹੈ ਨਹੀਂ ਕਿਸੇ ਜਥੇਬੰਦੀ ਨੂੰ ਮਿਲਣ ਦਾ। ਉਹ ਦੂਜੇ ਪਾਸੇ ਕੰਪਿਊਟਰ ਟੀਚਰ ਧਰਨੇ ਤੇ ਬੈਠੇ ਆ। ਇਹ ਉਹੀ ਭਗਵੰਤ ਮਾਨ ਹੈਗਾ ਜਿਹੜਾ ਕਹਿੰਦਾ ਸੀ ਵੀ ਸਾਡੀ ਸਰਕਾਰ 'ਚ ਕਿਸੇ ਦਾ ਧਰਨਾ ਨਹੀਂ ਲੱਗੂਗਾ।
ਬਿਲਕੁਲ।
ਇਹ ਉਹੀ ਕੇਜਰੀਵਾਲ ਆ ਜਿਹੜਾ ਟੈਂਕੀਆਂ ਤੇ ਚੜ੍ਹ ਕੇ ਟੀਚਰਾਂ ਦੀਆਂ ਜਿਹੜੀਆਂ ਜਥੇਬੰਦੀਆਂ ਸੀ ਉਹਨਾਂ ਦੇ ਪ੍ਰਧਾਨਾਂ ਨੂੰ ਆਪਣੇ ਭੈਣ ਆਪਦੇ ਭਾਈ ਬਣਾਉਂਦਾ ਸੀਗਾ, ਤੇ ਹੁਣ ਕੋਈ ਲੈਣਾ ਦੇਣਾ ਨਹੀਂ।
ਹੂੰ
ਕਿਵੇਂ ਮਨੀਸ਼ ਸਿਸੋਦੀਆ ਪਿਛਲੇ ਆਪੋਜੀਸ਼ਨ 'ਚ ਸੀ ਜਦੋਂ ਆਮ ਆਦਮੀ ਪਾਰਟੀ, ਕਿਵੇਂ ਮਨੀਸ਼ ਸਿਸੋਦੀਆ ਸਕੂਲਾਂ ਦੇ ਵਿੱਚ ਜਾ ਕੇ ਟੀਚਰਾਂ ਨੂੰ ਲਾਈਵ ਹੋ ਹੋ ਕੇ ਪੰਜਾਬ ਦੀ ਜਿਹੜੀ ਕਹਿੰਦਾ ਸੀ ਸਿੱਖਿਆ ਕ੍ਰਾਂਤੀ ਦੀ ਅਸੀਂ ਪੋਲ ਖੋਲਾਂਗੇ। ਜੇਕਰ ਅੱਜ ਮੈਂ ਉਸ ਜਗ੍ਹਾ ਤੇ ਜਾ ਕੇ ਲਾਈਵ ਹੋ ਕੇ ਇਹਨਾਂ ਦੀ ਪੋਲ ਖੋਲਾਂ ਤਾਂ ਹੋ ਸਕਦਾ ਵੀ ਜ ਪਿਛਲੀ ਜਿਹੜੀ ਰਿਐਲਿਟੀ ਆ ਉਹਦੇ ਨਾਲੋਂ ਹੁਣ ਵਾਲੀ ਰਿਐਲਿਟੀ ਉਸ ਤੋਂ ਮਾਈਨਸ 'ਚ ਹੋਵੇ।
ਹੂੰ ਬਿਲਕੁਲ।
ਇਹ ਹਾਲ ਅੱਜ ਦਾ ਪੰਜਾਬ ਦੀ ਜਿਹੜੀ ਸਿੱਖਿਆ ਕ੍ਰਾਂਤੀ ਦਾ।
ਤਾਂ ਫਿਰ ਕੀ ਲੱਗਦਾ ਵੀ ਸਿੱਖਿਆ ਕ੍ਰਾਂਤੀ ਸਿਰਫ ਵਾਹਵਾਹੀ ਕਰਨ ਦੇ ਲਈ ਜਾਂ ਇਸ਼ਤਿਹਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਦਿਖਾਵੇ ਦੇ ਲਈ ਹੈ?
ਬਿਲਕੁਲ ਵਾਹਵਾਹੀ ਕਰਨ ਦੀ ਹੈ, ਕਿਉਂਕਿ ਇੱਕ ਨਾ ਪ੍ਰੋਪੋਗੰਡਾ ਆਮ ਆਦਮੀ ਪਾਰਟੀ ਵੱਲੋਂ ਸ਼ੁਰੂ ਤੋਂ ਹੀ ਕ੍ਰੀਏਟ ਕੀਤਾ ਜਾਂਦਾ ਹੁੰਦਾ ਸੀ ਜਦੋਂ ਦੀ ਪਾਰਟੀ ਬਣੀ ਆ, ਵੀ ਸੋਸ਼ਲ ਮੀਡੀਆ ਤੇ ਕੰਮ ਘੱਟ ਰੌਲਾ ਜ਼ਿਆਦਾ, ਮੱਝ ਨਾਲੋਂ ਨੀਰਾ ਮਹਿੰਗਾ, ਉਹ ਕੰਮ ਹੈ ਇਹਨਾਂ ਦਾ। ਹੁਣ ਵੀ ਤੁਸੀਂ ਇਹਨਾਂ ਦੀ ਅਦਰ ਸਟੇਟਾਂ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਅਫੀਸ਼ੀਅਲ ਪੇਜ ਬਣੇ ਹੋਏ ਆ ਨਾ, ਉਹਨਾਂ ਦੇ ਵਿੱਚ ਵੀ ਇਹ ਚਾਲੀ ਚਾਲੀ ਹਜ਼ਾਰ ਨੌਕਰੀਆਂ ਦੀ ਐਡਵਰਟਾਈਜ਼ਮੈਂਟ ਕਰੀ ਜਾਂਦੇ ਆ ਉਵੇਂ, ਤਾਂ ਕਿ ਅਦਰ ਸਟੇਟਾਂ ਦੇ ਵਿੱਚ ਸਾਡਾ, ਪਰ ਤਾਂ ਦਿੱਲੀ ਦੇ ਲੋਕਾਂ ਨੇ ਨਕਾਰਤਾ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਹੈਗੇ ਆ ਪੰਜਾਬ ਦੇ ਲੋਕ ਇਹਨਾਂ ਨੂੰ ਹੁਣੇ ਹੀ ਛਿੱਤਰ ਮਾਰਨ ਲੱਗ ਗਏ। ਜਿਵੇਂ ਮੌੜ ਤੋਂ ਵਿਧਾਇਕ ਸਾਡੇ ਮਾਈਸਰਖਾਨਾ ਜੀ, ਕਿਵੇਂ ਸਕੂਲ ਦੇ ਵਿੱਚ ਲੋਕਾਂ ਨੇ ਸਿੱਧੀ ਮੂੰਹ ਤੇ ਬੇਇੱਜ਼ਤੀ ਕਰਕੇ ਭਜਾਏ। ਮਤਲਬ ਜਿਹੜਾ ਰਿਜ਼ਲਟ ਦੋ ਹਜ਼ਾਰ ਸਤਾਈ ਦੇ ਵੋਟਾਂ ਤੋਂ ਦੋ ਮਹੀਨੇ ਪਹਿਲਾਂ ਨਿਕਲਣਾ ਸੀ, ਉਹ ਦੋ ਸਾਲ ਪਹਿਲਾਂ ਨਿਕਲਣਾ ਸ਼ੁਰੂ ਹੋ ਗਿਆ। ਦੂਜੇ ਪਾਸੇ ਹਰਜੋਤ ਬੈਂਸ ਦੀ ਮੈਂ ਗੱਲ ਕਰਾਂ, ਉਹਨਾਂ ਦੇ ਖੁਦ ਦੇ ਜ਼ਿਲ੍ਹਿਆਂ ਦੇ ਵਿੱਚ ਇਹੋ ਜਿਹੇ ਸਕੂਲ ਆ ਜਿੱਥੇ ਟੀਚਰ ਹੈ ਨਹੀਂਗੇ।
ਅੱਛਾ, ਹਰਜੋਤ ਬੈਂਸ ਸਿੱਖਿਆ ਮੰਤਰੀ ਦੇ।
ਹਾਂ, ਉਹ ਬਿਲਕੁਲ, ਉਸ ਦਾ ਵੀ ਡਾਟਾ ਕੱਢ ਕੇ ਆਪਾਂ ਤੁਹਾਡੇ ਰੂਬਰੂ ਕਰਾਂਗੇ ਤਾਂ ਕਿ ਹਰਜੋਤ ਬੈਂਸ ਦੇ ਕੰਨ ਖੁੱਲਣ ਵੀ ਜਿਹੜੀ ਮਿਨਿਸਟਰੀ ਮੈਂ ਚਲਾ ਰਿਹਾ ਵੀ ਉੱਥੇ ਕੀ ਹਾਲ ਹੈ, ਜਾਂ ਸਿਰਫ ਕੇਜਰੀਵਾਲ ਦੇ ਕਹਿਣ ਤੇ ਇੱਕ ਪ੍ਰੋਪੋਗੰਡਾ ਫੈਲਾ ਕੇ ਆਮ ਆਦਮੀ ਪਾਰਟੀ ਨੂੰ ਪ੍ਰਚਾਰਿਤ ਕੀਤਾ ਜਾ ਰਿਹਾ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ thank you by.
RT activist Rajan Verma ਹੋਰੀ ਮੇਰੇ ਨਾਲ ਸੀ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਦੇ ਗਰਾਊਂਡ ਦੀ ਉਹ ਰਿਐਲਿਟੀ ਤੁਹਾਡੇ ਨਾਲ ਸਾਂਝੀ ਕੀਤਾ, ਜੋ ਰਿਐਲਿਟੀ ਸ਼ਾਇਦ ਤੁਹਾਨੂੰ ਬਹੁਤੇ ਉਹਨਾਂ ਚੈਨਲਾਂ ਤੇ ਨਾ ਮਿਲੇ ਜਾਂ ਉਹਨਾਂ ਅਖਬਾਰਾਂ ਤੇ ਨਾ ਮਿਲੇ ਜੋ ਸਿਰਫ ਸਰਕਾਰ ਦੀ ਵਾਹ ਵਾਹੀ ਜਿਹੜੇ ਆ ਉਹ ਕਰਦੇ ਨੇ। ਕਿਉਂਕਿ ਜਿੱਥੇ ਜੇਕਰ ਇੱਕ ਪਾਸੇ ਇਹ ਗੱਲ ਕੀਤੀ ਜਾਂਦੀ ਆ ਕਿ ਪੰਜਾਬ ਦੀ ਜਿਹੜੀ ਹੈਗੀ ਆ ਸਰਕਾਰੀ ਸਿੱਖਿਆ ਨੂੰ ਅਸੀਂ ਉੱਚੇ ਪੱਧਰ ਤੇ ਲੈ ਕੇ ਜਾਵਾਂਗੇ, ਸਰਕਾਰੀ ਸਕੂਲਾਂ ਨੂੰ ਉੱਚੇ ਪੱਧਰ ਤੇ ਲੈ ਕੇ ਜਾਵਾਂਗੇ, ਪਰ ਉਸ ਤੇ ਉਲਟ ਜੇਕਰ ਗਰਾਊਂਡ ਦੀ ਰਿਐਲਿਟੀ ਐਸੀ ਹੈ ਤਾਂ ਉਹ ਸਿੱਖਿਆ ਕ੍ਰਾਂਤੀ ਜਿਸ ਦੀ ਗੱਲ ਕਰਦੇ ਨੇ ਜਾਂ ਉਹ ਗੱਲਾਂ ਜਿਸ ਜੋ ਸਟੇਜਾਂ ਤੋਂ ਹੁੰਦੀਆਂ ਨੇ, ਜੋ ਪ੍ਰਾਈਵੇਟ ਸਕੂਲਾਂ ਨੂੰ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਉੱਪਰ ਚੱਕਣ ਦੀਆਂ ਹੁੰਦੀਆਂ ਨੇ, ਕਿ ਉਹ ਗੱਲਾਂ ਸਿਰਫ ਗੱਲਾਂ ਨੇ ਜਾਂ ਉਹ ਗੱਲਾਂ ਸਿਰਫ ਗੋਗਲਾਂ ਤੋਂ ਮਿੱਟੀ ਝਾੜਨ ਦੇ ਲਈ ਕੀਤੀਆਂ ਜਾਂਦੀਆਂ ਨੇ। ਇਸ ਤੇ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਨੂੰ ਦਿਓ ਇਜਾਜ਼ਤ। ਧੰਨਵਾਦ ਜੀ।